ਦੇਖੋ ਜੀ, ਬੰਪਰ ਆਫਰ ਆ। ਆ ਦੇਖੋ ਜੀ, ਸਮਾਲ ਪੈਕੇਜ ਆ। ਆ 10 ਲੱਖ ਤੋਂ ਸ਼ੁਰੂ ਆ, ਐਮਸੀ ਤੋਂ ਸ਼ੁਰੂ ਹੋ ਜਾਂਦਾ, ਪੰਚੀ ਸਰਪੰਚੀ ਵਾਸਤੇ ਆ। ਆ ਹੈਗਾ ਇੱਕ ਡਬਲ ਧਮਾਕਾ ਆਫਰ। ਜੇ ਕੋਈ ਬੰਦਾ ਦੋ ਟਿਕਟਾਂ ਲੈਂਦਾ ਵਾ, ਇੱਕ ਟਿਕਟ 5 ਕਰੋੜ ਦੀ ਆ ਤੇ ਦੋ 7 ਕਰੋੜ ਦੀਆਂ, ਯਾਨੀ ਡਬਲ ਆਫਰ ਆ। ਆਹ ਅਟੈਚੀ 2 ਕਰੋੜ ਦੀ ਆ। ਜਿਵੇਂ ਕੋਈ ਮੰਤਰੀ ਸੰਤਰੀ ਬਣਨਾ ਹੋਵੇ, ਜੇ ਕੋਈ, ਆਹ ਆਪਾਂ ਕੰਮ ਕਰ ਸਕਦੇ ਹਾਂ ਜੀ ਮੰਤਰੀ ਬਣਨ ਵਾਸਤੇ। ਤੇ ਬਾਕੀ ਆ ਦੇਖੋ ਜੀ, 20 ਕਰੋੜ।
ਹਾਂਜੀ ਬਾਣੀਆ ਸਾਹਿਬ, ਅੱਜ ਡੀਸੀ ਦਫ਼ਤਰ ਪਹੁੰਚੇ ਹੋ।
ਸਭ ਤੋਂ ਪਹਿਲਾਂ Titu baniye ਵੱਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਕਹਿੰਦੇ ਆ ਨਾ ਘਰ ਦਾ ਭੇਤੀ ਲੰਕਾ ਢਾਏ। ਨਵਜੋਤ ਕੌਰ ਸਿੱਧੂ ਨੇ ਕੁਰਸੀ ਦੇ ਲਾਲਚ ਵਿੱਚ ਆ ਕੇ ਸਾਰੇ ਭੇਤ ਕਾਂਗਰਸ ਦੇ ਖੋਲ੍ਹਤੇ ਆ। ਉਹਨਾਂ ਦੱਸਿਆ ਵੀ ਮੁੱਖ ਮੰਤਰੀ ਦੀ ਕੁਰਸੀ ਦਾ ਜਿਹੜਾ ਹੈਗਾ ਵਾ ਰੇਟ 500 ਕਰੋੜ ਆ, ਸਾਡੇ ਕੋਲ ਅਟੈਚੀ ਹੈ ਨਹੀਂ। ਤੇ ਉਹਨਾਂ ਨੇ ਹੋਰ ਵੀ ਦੋਸ਼ ਲਾਏ ਆ ਵੀ ਇਹਨਾਂ ਦੇ ਗੈਂਗਸਟਰਾਂ ਨਾਲ ਵਾਹ ਵਾਸਤੇ ਆ, ਗੈਂਗਸਟਰਵਾਦ ਬਹੁਤ ਫੈਲਿਆ ਹੋਇਆ ਵਾ। ਤੇ ਇਹਨਾਂ ਨੇ ਹੋਰ ਵੀ ਦੋਸ਼ ਲਾਏ ਆ ਵੀ ਰਾਜਸਥਾਨ ਤੋਂ ਵੀ 5-5 ਕਰੋੜ ਦੀਆਂ ਅਟੈਚੀਆਂ ਲੈ ਕੇ ਆਏ ਨੇ। ਤੇ ਉਦੋਂ ਮਿੱਠੂ ਮੈਦਾਨ ਵੀ ਆਖੀ ਜਾਂਦਾ ਵਾ ਵੀ ਨਵਜੋਤ ਕੌਰ ਦੇ ਪਰਿਵਾਰ ਨੇ ਵੀ ਰੁਪਈਏ ਲਏ ਆ, ਉਹਨਾਂ ਨੇ ਸੋਨੇ ਦੇ ਕੜੇ ਲਏ ਆ। ਤੇ ਐਨਜੀਓ ਦਾ ਵੀ ਇੱਕ ਰੌਲਾ ਜਿਹਾ ਪਾਈ ਫਿਰਦਾ ਵੀ ਐਨਜੀਓ ਨਾਲ ਵੀ ਇਹਨਾਂ ਦਾ ਲੈਣ ਦੇਣ ਕੋਈ ਗਲਤ ਕੀਤਾ ਹੋਇਆ ਵਾ। ਮੈਂ ਦੱਸਣਾ ਚਾਹੁੰਦਾ ਵਾਂ ਵੀ ਇਹ ਜਿਹੜੇ ਪੈਸੇ ਹੈਗੇ ਆ, ਇਹਨੂੰ ਬਲੈਕ ਮਨੀ ਕਹਿੰਦੇ ਆ ਆਪਾਂ। ਆਹ ਗਲਤ ਪੈਸਾ, ਯਾਨੀ ਚਿੱਟਾ ਵੇਚ ਕੇ ਜਾਂ ਦਾਰੂ ਵੇਚ ਕੇ ਜਾਂ ਹੋਰ ਗਲਤ ਕੰਮ ਕਰਕੇ ਇਹੋ ਜਿਹਾ ਪੈਸਾ ਕਮਾਇਆ ਜਾਂਦਾ ਵਾ। ਤੇ ਆਹ ਕਿੱਥੇ ਉਹ ਆਉਂਦਾ ਵਾ, ਕਿੱਥੇ ਜਾਂਦਾ ਵਾ, ਇਹਦੀ ਈਡੀ ਦੀ ਜਾਂਚ ਹੋਣੀ ਚਾਹੀਦੀ ਆ। ਇਹਨਾਂ ਦੇ ਨਾ ਮੂੰਹ ਦੇ ਵਿੱਚ ਛਾਲੇ ਪੈ ਜਾਂਦੇ ਆ ਜਦੋਂ ਲੋਕ ਮੁੱਦੇ ਦੀ ਗੱਲ ਕਰਨੀ ਹੁੰਦੀ ਆ, ਉਦੋਂ ਛਾਲੇ ਪੈ ਜਾਂਦੇ ਆ। ਉਹ ਇਹਨਾਂ ਦੇ ਮੂੰਹ ਤੇ ਯਾਨੀ ਕਹਿਣ ਦਾ ਭਾਵ ਬਵਾਸੀਰ ਉਤਰੀ ਹੋਈ ਆ। ਪੈਸੇ ਦੇ ਹੰਕਾਰ ਵਿੱਚ ਜੋ ਆਉਂਦਾ ਵਾ ਉਹ ਬਕਦੇ ਆ, ਲੋਕ ਮੁੱਦੇ ਦੀ ਤਾਂ ਗੱਲ ਕਰਦੇ ਨਹੀਂ ਆ। ਕਾਂਗਰਸ ਪਾਰਟੀ ਨੂੰ ਕੈਂਸਰ ਵਾਂਗ ਲੱਗ ਗਈ ਕਿਨਾ ਬਿਮਾਰੀ ਕਿਨਾ, ਜਿਵੇਂ ਕੈਂਸਰ ਹੌਲੀ ਹੌਲੀ ਖਤਮ ਕਰ ਦਿੰਦਾ ਬੰਦੇ ਨੂੰ, ਐਵੇਂ ਕੈਂਸਰ ਕਾਂਗਰਸ ਪਾਰਟੀ ਨੂੰ ਖਤਮ ਕਰ ਰਿਹਾ ਵਾ। ਇਹਨਾਂ ਦਾ ਆਹੀ ਲੱਛਣ ਆ। ਫੇਰ ਕਹਿ ਦਿੰਦੇ ਆ ਜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਵੋਟ ਚੋਰ ਆ। ਜਿਹੜੇ ਅਟੈਚੀ ਚੋਰ ਆ, ਦੂਜੇ ਨੂੰ ਵੋਟ ਚੋਰ ਕਹਿੰਦੇ ਆ, ਕਿਉਂਕਿ ਇਮਾਨਦਾਰੀ ਦੀ ਇੱਥੇ ਕੋਈ ਕਦਰ ਨਹੀਂ ਆ। ਜਿਹੜੇ ਇਮਾਨਦਾਰੀ ਕਾਂਗਰਸੀ ਹੁੰਦੇ, ਉਹ ਤਾਂ ਖੁੰਝੇ ਲਾ ਕੇ ਰੱਖੇ ਹੋਏ ਆ ਇਹਨਾਂ ਨੇ ਕਿਰਾ। ਇਸ ਕਰਕੇ ਅੱਜ ਅਸੀਂ ਮੰਗ ਕਰਨ ਆਏ ਆ ਡੀਸੀ ਸਾਹਿਬ ਤੋਂ ਵੀ ਈਡੀ ਦੀ ਤੇ ਵਿਜੀਲੈਂਸ ਦੀ ਜਾਂਚ ਹੋਵੇ। ਆ ਲੋਕਾਂ ਦਾ ਪੈਸਾ ਵਾ, ਆ ਸਾਡਾ ਟੈਕਸ ਰੂਪੀ ਪੈਸਾ ਵਾ, ਆ ਆਮ ਲੋਕਾਂ ਦਾ ਪੈਸਾ ਵਾ, ਆ ਕਿੱਥੋਂ ਆਉਂਦਾ ਵਾ, ਕਿੱਥੇ ਜਾਂਦਾ ਵਾ। ਇੱਕ ਸਿਪਾਹੀ ਛੋਟਾ ਜਿਹਾ, ਆਪਾਂ ਕਹਿ ਦਈਏ ਵੀ ਸਿਪਾਹੀ ਨੇ 500 ਰੁਪਏ ਲੈ ਲਿਆ, ਉਹਦੀ ਇਨਕੁਆਇਰੀ ਬਹਿ ਜਾਂਦੀ ਆ, ਉਹਦੀ ਜਾਂਚ ਬਹਿ ਜਾਂਦੀ ਆ, ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਵਾ। ਮੈਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਕੰਮ ਵਿੱਚ ਦਖਲ ਦਿੱਤਾ ਜਾਵੇ ਤੇ ਇਸ ਨੂੰ ਯਾਨੀ ਕਹਿਣ ਦਾ ਭਾਵ ਕੀਤਾ, ਉਜਾਗਰ ਕੀਤਾ ਜਾਵੇ। ਤੇ ਬਾਕੀ ਨਵੰਬਰ ਦੇ ਵਿੱਚ Titu baniye ਅਟੈਚੀ ਚੋਰ ਦਿਵਸ ਵੀ ਮਨਾਇਆ ਕਰੇਗਾ, ਕਿਉਂਕਿ ਜਿਹੜਾ ਕਾਂਗਰਸ ਨੇ ਕਾਂਡ ਕੀਤਾ ਵਾ ਅਟੈਚੀ ਦਿਵਸ ਚੋਰ, ਇਹ ਯਾਨੀ ਉਹ ਵੀ ਦਿਵਸ ਵੀ ਮਨਾਵਾਂਗੇ ਆਪਾਂ।